ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕੀ ਹਾਲ ਚਾਲ ਆ? ਉਮੀਦ ਕਰਦੇ ਆ ਸਭ ਵਧੀਆ ਹੀ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ ਜੀ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਆਪਣੇ YouTube channel ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ, Grewal vlogs channel ਤੇ। ਤੇ ਬਾਕੀ ਜੀ ਟਾਈਮ ਹੋ ਚੁੱਕਿਆ ਵਾ ਮਾਰਨਿੰਗ ਦੇ ਅੱਠ ਵੱਜ ਗਏ ਨੇ ਤੇ ਆਪਾਂ ਝਾੜੂ ਝੂੜੂ ਸਾਰੇ ਕਿਤੇ ਲਗਾਤਾ, ਵਿਹੜੇ 'ਚ ਵੀ ਅੰਦਰਾਂ 'ਚ ਵੀ, ਤੇ ਪੋਚੇ ਰਹਿੰਦੇ ਨੇ। ਤੇ ਫਿਰ ਮੈਂ ਮਾਰਨਿੰਗ ਅੱਜ ਮੇਰੇ ਦਿਮਾਗ 'ਚ ਸੀਗਾ ਵੀ ਅੱਜ ਕੰਮ ਕਾਰ ਬਾਅਦ 'ਚ ਰੋਟੀ ਪਾਣੀ ਦਾ ਕਰਨਾ, ਉਸ ਤੋਂ ਪਹਿਲਾਂ ਮਲਾਈ ਆਪਾਂ ਜਿਹੜੀ ਪਈ ਆ ਉਹ ਰਿੜਕਣੀ ਆ। ਤੇ ਮਲਾਈ ਤੋਂ ਆਪਾਂ ਮੱਖਣੀ ਤਿਆਰ ਕਰ ਲਈ ਸੀ ਤੇ ਇੱਧਰ ਘਿਓ ਬਣ ਰਿਹਾ ਵਾ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਜੋਤ ਲਈ ਘਿਓ ਖਤਮ ਹੋਣ ਵਾਲਾ ਸੀਗਾ ਅੱਜ, ਤੇ ਮੈਂ ਇਸੇ ਲਈ ਮੈਂ ਕਿਹਾ ਚਲੋ ਵੀ ਆਪਾਂ ਸੁੱਚਾ ਘਿਓ ਤਿਆਰ ਕਰ ਲਈਏ ਤੇ ਫਿਰ ਦਸਵੀਂ ਵੀ ਆਉਂਦੀ ਆ ਇਸੇ ਕਰਕੇ। ਤੇ ਬਾਕੀ ਆਪਾਂ ਹੁਣ ਦੂਜੇ ਪਾਸੇ ਲੱਗੇ ਸੀਗੇ ਜੀ, ਉਧਰ ਘਿਓ ਗਰਮ ਰੱਖ ਕੇ ਇੱਧਰ ਆਪਾਂ ਆਟਾ ਗੁੰਨਣ ਲੱਗੇ ਆ। ਪਹਿਲਾਂ ਮੈਂ ਕਿਹਾ ਹਜੇ ਰੁੱਕ ਕੇ ਬਣਾਉਂਦੇ ਆ ਰੋਟੀ, ਅੱਠ ਹੀ ਵਜੇ ਆ ਤੇ ਗੁਰਬਾਜ ਵੀ ਅੱਜ ਘਰੇ ਆ। ਗੁਰਬਾਜ ਨੂੰ ਕੱਲ ਦੀਆਂ ਵੋਮਟਿੰਗ ਲੱਗੀਆਂ ਹੋਈਆਂ ਵਾ ਤੇ ਕੱਲ ਇਹਨੂੰ ਮੈਡੀਸਿਨ ਦਵਾ ਕੇ ਲੈ ਕੇ ਆਂਦੀ ਤੇ ਫੇਰ ਅੱਜ ਇਹਦੇ ਸਕੂਲ ਪ੍ਰਦਰਸ਼ਨੀ ਮੇਲਾ ਸੀਗਾ ਤੇ ਤਾਂ ਕਰਕੇ ਉੱਥੋਂ ਸੀਗਾ ਜਾਣ ਦਾ। ਫਿਰ ਮੈਂ ਕਿਹਾ ਵੀ ਚਲੋ ਇਹ ਠੀਕ ਨੀਗਾ ਹਜੇ ਪੂਰੀ ਤਰ੍ਹਾਂ ਨਾਲ, ਵੀ ਰਹਿਣ ਹੀ ਦਿੰਨੇ ਆ। ਤੇ ਬਾਕੀ ਕੱਲ ਜਾਊਗਾ ਗੁਰਬਾਜ ਸਕੂਲ, ਨਹੀਂ ਕਹਿੰਦਾ। ਤੇ ਬਾਕੀ ਜੀ ਆਪਾਂ ਲੱਗੇ ਆ ਰੋਟੀ ਦੇ ਵਿੱਚ ਬਣਾਉਣ ਮਿੱਸੀਆਂ ਮਿੱਸੀਆਂ ਰੋਟੀਆਂ। ਪਿਆਜ਼ ਆਪਾਂ ਗ੍ਰਾਈਂਡ ਕਰ ਲਏ ਨੇ ਤੇ ਵਿੱਚ ਆਪਾਂ ਹਰੀ ਮਿਰਚ ਪਾ ਕੇ ਪਿਆਜ਼ ਗ੍ਰਾਈਂਡ ਕਰ ਲਿਆ ਤੇ ਹੁਣ ਆਪਾਂ ਗੁੰਨਦੇ ਆ ਜੀ ਆਟਾ। ਤੇ ਬਾਕੀ ਹੋਰ ਤੁਸੀਂ ਦੱਸੋ ਹਾਲ ਚਾਲ। ਵੀਡੀਓ ਵਧੀਆ ਲੱਗੀ ਤਾਂ ਲਾਈਕ ਐਂਡ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਆਪਾਂ ਗ੍ਰਾਈਂਡਰ 'ਚ ਪਿਆਜ਼ ਗ੍ਰਾਈਂਡ ਕਰ ਲਏ ਨੇ ਮੇਰੇ ਤੇ ਗੁਰਬਾਜ ਜੋਗੀ ਰੋਟੀ ਦੇ। ਤੇ ਗੁਰਬਾਜ ਨੂੰ ਕੱਲ ਤਾਂ ਮੈਂ ਖਿਚੜੀ ਬਣਾਤੀ ਸੀਗੀ, ਕੱਲ ਇਹਨੇ ਖਿਚੜੀ ਖਾ ਲਈ ਸੀਗੀ। ਫਿਰ ਉਸ ਤੋਂ ਬਾਅਦ ਦਵਾਈ ਲੈ ਕੇ ਆਇਆ ਗੁਰਬਾਜ ਜਾ ਕੇ ਤੇ ਫਿਰ ਠੀਕ ਰਿਹਾ। ਵੈਸੇ ਕੱਲ ਇਹ ਪਰਸੋਂ ਸ਼ਾਮ ਨੂੰ ਇਹਨੂੰ ਉਲਟੀਆਂ ਲੱਗ ਗਈਆਂ ਸੀਗੀਆਂ। ਤੇ ਲਓ ਜੀ ਆਪਾਂ ਹੁਣ ਆਟੇ 'ਚ ਪਿਆਜ਼ ਪਾ ਕੇ ਤੇ ਆਟਾ ਗੁੰਨ ਲਈਏ। ਮਾਰਨਿੰਗ ਮਾਰਨਿੰਗ ਮੈਂ ਕਿਹਾ ਚਲੋ ਅੱਜ ਮਿੱਸੀਆਂ ਰੋਟੀਆਂ ਬਣਾਉਣੇ ਆ, ਬਹੁਤ ਟਾਈਮ ਹੋ ਗਿਆ ਆਪਾਂ। ਪੁੱਤ ਗਲੀ 'ਚ ਇੰਨੀ ਸਾਝ ਥੋੜੀ ਜਾਈਦਾ ਹੁੰਦਾ ਸੋਹਣੇ, ਰੋਟੀ ਖਾ ਕੇ ਦਵਾਈ ਲੈ ਕੇ ਫੇਰ ਜਾਣਾ ਵਾ। ਗੁਰਬਾਜ ਰੱਟਾ ਪਾਈ ਬੈਠਾ ਵਾ, ਕਹਿੰਦਾ ਮੈਂ ਗਲੀ 'ਚ ਜਾਣਾ, ਪੀੜ੍ਹੀ ਲਈ ਬੈਠਾ ਵਾ ਰਸੋਈ ਦੇ ਬਾਹਰ। ਕਿਉਂ ਮਿੱਠੀ ਲੱਗਦੀ ਨਹੀਂ ਪੁੱਤ? ਦਵਾਈਆਂ ਮਿੱਠੀਆਂ ਥੋੜੀ ਹੁੰਦੀਆਂ, ਦਵਾਈਆਂ ਤਾਂ ਅਲੱਗ-ਅਲੱਗ ਤਰ੍ਹਾਂ ਦੀਆਂ ਹੁੰਦੀਆਂ ਵਾ, ਕੋਈ ਕੌੜੀ ਕੋਈ ਮਿੱਠੀ। ਇਹਨੂੰ ਪਤਾ ਨਹੀਂ ਕਾਹਤੋਂ ਉਹਦਾ ਨਾ ਫਲੇਵਰ ਜਿਹਾ ਜਿੱਦਾਂ ਸਮੈਲ ਜੀ ਆਉਂਦੀ ਆ ਇਹਨੂੰ, ਉਲਟੀ ਦਾ ਮਨ ਕਰ ਹੁੰਦਾ ਕਰਕੇ। ਕੋਈ ਨਾ ਪੁੱਤ, ਜਿਵੇਂ ਰਾਤ ਲਈ ਸੀ ਉਵੇਂ ਲੈ ਲਈ, ਫਿਰ ਮੈਂ ਤੈਨੂੰ ਮਿੱਠੀ ਚੀਜ਼ੀ ਦੇ ਦੂੰਗੀ, ਠੀਕ ਆ? ਉਤੋਂ ਤੈਨੂੰ ਮੈਂ ਕੈਂਡੀ ਦੇ ਦੂੰ।
ਹੂੰ ਨਾ ਮੇਰਾ ਪੁੱਤ, ਦਵਾਈ ਤੇ ਪੁੱਤ ਪੈਸੇ ਲੱਗਦੇ ਆ, ਦਵਾਈ ਲੈਣ ਲਈ ਲਈ ਹੋਈ ਹੁੰਦੀ ਆ। ਤੇ ਲਓ ਜੀ ਆਪਾਂ ਸਾਰਾ ਨੂਣ ਮਿਰਚ ਵਗੈਰਾ ਪਾ ਲਿਆ ਵਾ ਤੇ ਹੁਣ ਆਪਾਂ ਗੁੰਨ ਲਈਏ ਆਟਾ। ਬਸ ਦੋ ਕੁ ਰੋਟੀਆਂ ਦਾ ਹੁਣ ਜੋਗਾ ਹੀ ਗੁੰਨਾਂਗੇ, ਦੁਪਹਿਰੇ ਫਿਰ ਦੇਖਾਂਗੇ ਕੁਛ ਹੋਰ ਬਣਾ ਲਵਾਂਗੇ। ਤੇ ਚਲੋ ਜੀ ਠੀਕ ਆ, ਜੁੜੇ ਰਹੋ ਵਲੌਗ ਦੇ ਨਾਲ। ਤੇ ਆਪਾਂ ਹੁਣ ਆਟਾ ਗੁੰਨ ਲਈਏ। ਪਾਣੀ ਦੇਖਦੇ ਆ ਪਾਉਣ ਦੀ ਲੋੜ ਹੈਗੀ ਆ, ਪਿਆਜ਼ਾਂ 'ਚ ਹੀ ਪਾਣੀ ਹੁੰਦਾ ਵਾ ਪਹਿਲਾਂ, ਤੇ ਪਿਆਜ਼ ਆਪਾਂ ਆਟੇ 'ਚ ਹੀ ਗੁੰਨ ਲੈਣੇ ਆ। ਆਪਾਂ ਇਹਦੇ ਵਿੱਚ ਪਾਇਆ ਥੋੜਾ ਜਿਹਾ ਮੱਕੀ ਦਾ ਆਟਾ ਤੇ ਥੋੜਾ ਜਿਹਾ ਕਣਕ ਦਾ ਆਟਾ, ਤੇ ਘਿਓ ਵੀ ਆਪਣਾ ਬਣ ਕੇ ਤਿਆਰ ਹੋ ਰਿਹਾ ਵਾ ਬਸ। ਤੇ ਬਾਕੀ ਚਲੋ ਜੀ ਠੀਕ ਆ, ਮਿਲਦੇ ਆ ਫੇਰ। ਆਟੇ 'ਚ ਥੋੜਾ ਜਿਹਾ ਆਪਾਂ ਪਾਣੀ ਪਾ ਕੇ ਆਟੇ ਨੂੰ ਕਰ ਲਈਏ ਸੈੱਟ। ਹਾਂਜੀ, ਆਪਾਂ ਆਟਾ ਗੁੰਨ ਕੇ ਕੌਲੀ 'ਚ ਕੱਢ ਲਿਆ ਵਾ ਤੇ ਹੁਣ ਆਪਾਂ ਘਿਓ ਲਾ ਲਈਏ ਆਟੇ ਤੇ ਥੋੜਾ ਜਿਹਾ। ਤੇ ਅੱਜ ਮਿੱਸੀਆਂ ਰੋਟੀਆਂ ਨੂੰ ਨਾ ਜੀ ਜਿਹਾ ਕੀਤਾ ਸੀਗਾ ਦਹੀਂ ਨਾਲ, ਮੈਂ ਕਿਹਾ ਚਲੋ ਮਿੱਸੀਆਂ ਰੋਟੀਆਂ ਬਣਾਉਣੇ ਆ। ਤੇ ਉਸ ਤੋਂ ਬਾਅਦ ਫਿਰ ਧੋਣੇ ਆਪਾਂ ਕੱਪੜੇ। ਕੱਪੜੇ ਪਏ ਨੇ ਭਿਉਣ ਤੇ, ਬੈੱਡ ਸ਼ੀਟ ਵਗੈਰਾ। ਤੇ ਬਾਕੀ ਹੋਰ ਜੀ ਦੱਸੋ ਹਾਲ ਚਾਲ। ਤੇ ਗਰਵਾਜ ਦੇ ਇੰਨਾ ਕੁ ਜ਼ਿਆਦੇ ਨਾ ਇਹ ਬਾਅਦ ਹੀ ਪੈ ਜਾਂਦਾ ਵਾ, ਛੇਤੀ ਕਹਿੰਦਾ ਮੈਨੂੰ ਗਲੀ 'ਚ ਭੇਜ ਦਿਓ ਬਸ। ਮੈਂ ਕਿਹਾ ਜੇ ਐਂ ਕਰਨਾ ਫਿਰ ਮੈਂ ਭੇਜਣਾ ਵੀ ਨਹੀਂਗਾ, ਫਿਰ ਸੋਚ ਲਈ, ਫਿਰ ਸਾਰਾ ਦਿਨ ਮੈਂ ਅੰਦਰ ਹੀ ਰੱਖੂੰਗੀ। ਤੇ ਵੀ ਰੋਟੀ ਪਾਣੀ ਤਾਂ ਖਾ ਕੇ ਜਾ ਇਹ ਤਾਂ ਹੀ ਮੈਨੂੰ ਲੱਗਦਾ ਬਿਮਾਰ ਹੋਇਆ ਵਾ। ਨਾ ਜਾਈ ਰੋਟੀ ਪਾਣੀ ਖਾ ਕੇ, ਵੱਡਾ ਸਿਆਣਾ। ਤੇ ਜਮਾ ਨਹੀਂ ਇਹ ਕੁਛ ਵੀ ਖਾਂਦਾ ਗਾ ਘਰੇ ਓਦਾਂ। ਜਦੋਂ ਫਿਰ ਬੇਟੈਮੀ ਜੀ ਚੀਜ਼ ਖਾਣੀ ਆ ਫਿਰ ਅੰਦਰ ਉਦਾਂ ਦਾ ਹੀ ਹੋਣਾ ਵਾ ਆਪਣਾ, ਹਨਾ। ਟਾਈਮ ਨਾਲ ਰੋਟੀ ਪਾਣੀ ਤਾਂ ਆਪਦਾ ਖਾਣਾ ਚਾਹੀਦਾ। ਸਕੂਲ ਵੀ ਜੇ ਜੀ ਕੀਤਾ ਤਾਂ ਪਰੌਂਠਾ ਖਾ ਆਉਂਦਾ ਵਾ, ਨਹੀਂ ਖਾਂਦਾ ਹੀ ਨਹੀਂਗਾ, ਕਹਿ ਦੂਗਾ ਮੈਨੂੰ ਮਿੱਠੀ ਲੱਗੀ ਨਹੀਂ ਰੋਟੀ, ਪਤਾ ਨਹੀਂ ਇਹਨੂੰ ਕੀ ਹੋਇਆ ਵਾ। ਲਓ ਜੀ ਆਪਾਂ ਮੱਕੀ ਦੀਆਂ ਮਿੱਸੀਆਂ ਰੋਟੀਆਂ ਵੇਲ ਕੇ ਬਣਾਈਆਂ ਵਾ ਤੇ ਤਵਾ ਆਪਣਾ ਗਰਮ ਹੋ ਚੁੱਕਿਆ ਵਾ, ਆਪਾਂ ਤਵੇ ਤੇ ਪਾ ਦਈਏ। ਤੇ ਬਾਕੀ ਹੋਰ ਦੱਸੋ ਜੀ ਹਾਲ ਚਾਲ। ਤੇ ਆਪਾਂ ਕਿਆਰੀਆਂ 'ਚ ਪਹਿਲਾਂ ਸੁਬਾਹ ਪਾਣੀ ਛੱਡਿਆ ਦੁਬਾਰੇ ਅੱਜ, ਤੇ ਫੇਰ ਉਸ ਤੋਂ ਬਾਅਦ ਦੇਖਦੇ ਆ। ਮੀਂਹ ਜਿਹਦਾ ਮੌਸਮ ਬਣ ਗਿਆ ਸੀ ਕਰਕੇ ਫਿਰ ਮੈਂ ਕੁਝ ਬੀਜਿਆ ਨਹੀਂ ਸੀਗਾ, ਕੱਲੀਆਂ ਬੇਲਾਂ ਹੋ ਆਈਆਂ ਵਾ ਆਪਣੀਆਂ। ਤੇ ਉਧਰ ਕਿਆਰੀਆਂ 'ਚ ਪਾਣੀ ਆਪਾਂ ਛੱਡਤਾ ਵਾ। ਅੱਜ ਦੇਖਦੇ ਆ ਉੱਥੇ ਬੀ ਵਗੈਰਾ ਸ਼ਾਮ ਤੱਕ ਲਗਾਉਨੇ ਆ, ਫਿਰ ਹੋਏ ਆਉਣਗੇ। ਐਤਕੀ ਤਾਂ ਲੇਟ ਬਹੁਤ ਹੋ ਗਏ, ਅੱਗੇ ਤਾਂ ਟਾਈਮ ਨਾਲ ਹੀ ਬੀਜ ਦਿੰਨੇ ਹੁੰਨੇ ਆ। ਹੁਣ ਨੂੰ ਲੱਗਣ ਲੱਗ ਜਾਂਦੀਆਂ ਹੁੰਦੀਆਂ ਵਧੀਆ ਸ਼ਿਮਲਾ ਮਿਰਚਾਂ ਵਗੈਰਾ ਸਾਰਾ। ਤੇ ਚਲੋ ਕੋਈ ਗੱਲ ਨਹੀਂ, ਕਹਿੰਦੇ ਹੁੰਦੇ ਆ ਹਨਾ, ਲੱਗਣ ਤਾਂ ਲੱਗ ਹੀ ਜਾਣਾ ਵਾ, ਫਲ ਤਾਂ ਵਾਧੂ। ਤੇ ਬਾਕੀ ਚਲੋ ਠੀਕ ਆ ਜੀ, ਰੋਟੀ ਆਪਣੀ ਬਣਦੀ ਆ ਤੇ ਖਾ ਕੇ ਬਸ ਗੁਰਬਾਜ ਨੂੰ ਦਿੰਨੇ ਆ ਦਵਾਈ। ਤੇ ਫੇਰ ਗੁਰਬਾਜ ਦੇਖਦੇ ਆ ਕੀ ਬੋਲਦਾ ਵਾ, ਤੇ ਜੁੜੇ ਰਹੋ ਵਲੌਗ ਦੇ ਨਾਲ, ਮਿਲਦੇ ਆ ਜੀ ਫੇਰ। ਹਾਂਜੀ, ਗੁਰਬਾਜ ਨੇ ਕੱਪੜੇ ਬਦਲ ਲਏ ਨੇ ਤੇ ਦਵਾਈ ਹਜੇ ਇਹਨੂੰ ਦੇਣੀ ਆ। ਮੈਂ ਕਿਹਾ ਹਜੇ ਇਹਦੀ ਰੋਟੀ ਖਾਧੀ ਹੋਈ ਆ, ਵੀ ਇਹਨੂੰ ਉਲਟੀ ਵਗੈਰਾ ਨਾ ਆ ਜਾਵੇ।
ਮਮਾ
ਦਵਾਈ ਦਾ ਨਾ ਫਲੇਵਰ ਜਿਹਾ ਬੜਾ ਹੋਰ ਹੀ ਤਰ੍ਹਾਂ ਦੀ ਆ, ਸਮੈਲ ਜੀ ਉਹਦੇ ਚ ਆਉਂਦੀ। ਪੁੱਤ ਜਾਈ ਕੋਈ ਨਾ, ਰੁਕ ਜਾ। ਤੇ ਆਪਾਂ ਹੁਣ ਲੱਗੇ ਸੀਗੇ ਜੀ ਗੁਰਬਾਜ ਦੇ ਜੂੜਾ ਕਰਨ, ਤੇ ਇਹਦੇ ਨਾਲ ਪਤਾ ਨਹੀਂ ਕਾਹਤੋਂ ਛਿੱਕਰੀ ਇੰਨੀ ਜ਼ਿਆਦੇ ਆ, ਇਹਦੇ ਹਟਦੀ ਨੀ ਗੀ।
ਮਮਾ ਬਾ ਮਮਾ ਬਾਟਾ ਬਾਬਾ ਬਾਟੋ ਬਾਟੋ ਪੀਮਾ।
ਪੁੱਤ ਚੁੱਪ ਤਾਂ ਕਰੀਦਾ ਹੁੰਦਾ। ਦਵਾਈ ਦਵਾਈ ਪੁੱਤ ਦੁਪਹਿਰ ਵਾਲੀ ਦਾ ਫਿਰ ਟਾਈਮ ਹੋ ਜਾਣਾ ਵਾ। ਰਾਤ ਇਹਦੇ ਇੰਨੀ ਸਿਰ 'ਚ ਛਿੱਕਰੀ ਸੀਗੀ, ਮੈਂ ਸਾਰੀ ਇਹਦੇ ਸਿਰ 'ਚੋਂ ਪੱਟੀ, ਤੇ ਬਹੁਤ ਜ਼ਿਆਦਾ ਜਿੰਨਾ ਮਰਜ਼ੀ ਇਹਦੇ ਤੇਲ ਲਾਈ ਜਾਈਏ, ਇਹਦੇ ਛਿੱਕਰੀ ਦੇ ਐ ਖਲੇਪੜੀ ਬਣੇ ਪਏ ਆ ਸਿਰ 'ਚ।
ਬਾਟੋ ਬਾ
ਪਤਾ ਨਹੀਂ ਇਹਦੇ ਕਿਵੇਂ ਹਟੂਗੀ। ਸਰਦੀਆਂ ਵੀ ਹੁਣ ਤਾਂ ਚਲੀਆਂ ਗਈਆਂ, ਹਜੇ ਵੀ ਨਹੀਂ ਇਹਦੇ ਤਾਂ ਛਿੱਕਰੀ ਜਾਂਦੀ ਗੀ ਸਿਰ 'ਚੋਂ।
ਮਮਾ ਬਾਟੋ ਬਾਟੋ ਬਾਟੋ
ਤੇ ਬਾਕੀ ਪੁੱਤ ਨਾ ਜੂੜੀ ਬਾਅਦ ਚੋਂ ਕਦੋਂ ਕਰ ਲਵੇਂਗਾ? ਆਹ ਇੱਥੇ ਤੇਰੇ ਛਿੱਕਰੀ ਕਿੰਨੀ ਸੀ, ਤੇਰੇ ਖਾਜ ਨਹੀਂ ਆਉਂਦੀ ਸਿਰ 'ਚ?
ਬਾਟੋ ਬਾਟੋ
ਇੱਧਰ ਨੂੰ ਕਰ ਸਿਰ, ਸਮਾਰ ਕੇ ਤੇਲ ਲਵਾ।
ਬਾਟੋ ਦਾਈ ਬਾਟੋ ਦਾਈ ਪੀਣਾ।
ਹਾਂਜੀ, ਗੁਰਬਾਜ ਦੇ ਜੂੜਾ ਬਸ ਹੋ ਗਿਆ ਵਾ। ਤੇ ਗੁਰਬਾਜ ਦੀ ਨਾ ਇੱਕ ਸਿਫਤ ਬਹੁਤ ਵੱਡੀ ਆ, ਗੁਰਬਾਜ ਬਿਨਾਂ ਫੋਨ ਦੇਖੇ, ਬਿਨਾਂ ਹਿੱਲੇ ਜੁੱਲੇ ਫਟਾਫਟ ਜੂੜਾ ਕਰਵਾ ਲੈਂਦਾ ਵਾ। ਇਹ ਸਕੂਲ ਜਾਂਦਾ ਵੀ ਇਹ ਐਂ ਕਰਦਾ ਵਾ, ਕਦੇ ਨਹੀਂ ਇਹ ਰੋਇਆਗਾ ਵੀ ਮੈਂ ਜੂੜਾ ਨਹੀਂ ਕਰਵਾਉਣਾਗਾ। ਕਈ ਵਾਰੀ ਇਹਦੇ ਹੁਣ ਫੈਂਸੀਆਂ ਵਗੈਰਾ ਸਿਰ 'ਚ ਹੋ ਜਾਂਦੀਆਂ ਕਰਕੇ ਇਹਦੇ ਪਾਪਾ ਕਹਿ ਦਿੰਦੇ ਸੀਗੇ, ਚੱਲ ਤੇਰਾ ਜੂੜਾ ਕਟਾਈ ਦਵਾਂ, ਤੇਰੇ ਫੈਂਸੀਆਂ ਇੰਨੀਆਂ ਹੁੰਦੀਆਂ ਵਾ। ਪੁੱਤ ਸਿਰ ਇੱਧਰ ਨੂੰ ਕਰਿਓ, ਚੱਪਲ ਪਾ ਲਾ ਕੋਈ ਨਾ, ਤੇ ਸਿਰ ਇੱਧਰ ਕਰ। ਹਾਂਜੀ, ਤੇ ਗੁਰਬਾਜ ਨੇ ਕਹਿਣਾ ਹੁੰਦਾ ਸੀਗਾ ਵੀ ਨਹੀਂ ਮੈਂ ਜੂੜਾ ਨਹੀਂ ਕਟਾਉਣਾਗਾ, ਕਹਿੰਦਾ ਸੀਗਾ ਨਹੀਂ। ਇੱਕ ਵਾਰ ਇਹਨੂੰ ਲੈ ਵੀ ਗਏ ਸੀਗੇ ਇਹਦੇ ਪਾਪਾ, ਕਹਿੰਦੇ ਚੱਲ ਇਹ ਨਾਈ ਦੇ ਟੈਕ ਕੇ ਹੀ ਨਹੀਂ ਬੈਠਾਗਾ, ਮੇਥੋਂ ਚੋਰੀ ਇਹਨੂੰ ਲੈ ਗਏ ਕਿਤੇ ਚੱਕ ਕੇ। ਤੇ ਪੁੱਤ ਕਿੱਥੇ ਗਿਆ ਰੁਮਾਲ ਤੇਰਾ? ਤੇ ਬਾਕੀ ਆਪਾਂ ਗੁਰਬਾਜ ਦੇ ਰੁਮਾਲ ਗਰਮੀਆਂ 'ਚ ਪੱਛਮ ਦੇ ਬੁਣੇ ਹੋਏ ਹੁੰਦੇ ਆ ਇਹ ਜੀ ਕਰੋਸ਼ੀਏ ਨਾਲ।
ਮੰਮਾ ਤਾਤਾ ਉਹ ਬੜਾ ਤਾਤਾ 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 ਦੇ ਬੜਾ ਮੰਨਾ ਨੋ ਸੀ।
ਗੁਰਬਾਜ ਬਹੁਤ ਖੁਸ਼ ਹੋ ਕੇ ਬਣਾਉਂਦਾ ਹੈ। ਸੰਤਰੇ ਵਾਲਾ ਉਹ ਪੁੱਤ ਕੇਸਰੀ ਰੰਗ ਦੇ ਵੀ ਹੈਗੇ ਆ ਬਣਾਏ ਹੋਏ।
ਹਾਂ,
ਨੇ ਚੰਗਾ, ਹੁਣ ਇੱਧਰ ਹੋ ਕੇ ਦਿਖਾ ਦੋ ਜੂੜੀ ਸਾਰਿਆਂ ਨੂੰ ਤੇ ਸਤਿ ਸ਼੍ਰੀ ਅਕਾਲ ਕਰ ਦੋਨੇ ਹੱਥ ਜੋੜ ਕੇ।
ਅੱਛਾ, ਬਾਏ।
ਹਾਂ, ਹੁਣ ਗੁਰਬਾਜ ਚੱਲਿਆ ਵਾ ਖੇਡਣ, ਹਨਾ, ਗਲੀ 'ਚ ਖੇਡਣ ਚੱਲਿਆ ਵਾ।
ਇਹਦੇ ਦਿੱਤੇ ਮਿੱਟੀ ਨਾਲ।
ਚਲੋ ਠੀਕ ਆ ਜੀ, ਮਿਲਦੇ ਆ ਫੇਰ। ਤੇ ਹੁਣ ਕਰ ਲਈਏ ਬਾਕੀ ਰਹਿੰਦੇ ਕੰਮ ਕਾਰ, ਤੇ ਗੁਰਬਾਜ ਹੁਣ ਚੱਲਿਆ ਵਾ। ਲਓ ਜੀ, ਗੁਰਬਾਜ ਹੋ ਗਿਆ ਰੈਡੀ ਹੁਣ ਗਲੀ 'ਚ ਜਾਣ ਲਈ। ਹਜੇ ਤਾਂ ਬੇਟਾ ਜੀ ਦਵਾਈ ਲੈਣੀ ਆ। ਪੁੱਤ ਇੱਕ ਇੱਕ ਚਮਚਾ ਹੀ ਲੈਣਾ ਸੋਹਣੇ, ਐਂ ਥੋੜੀ ਕਰੀਦਾ ਹੁੰਦਾ ਵਾ।
ਨਹੀਂ ਨਹੀਂ ਨਹੀਂ
ਪੁੱਤ ਦਵਾਈ ਨਾ ਲਵੇਂਗਾ ਤੇ ਫਿਰ ਅੰਦਰ ਦੀ ਇਨਫੈਕਸ਼ਨ ਕਿਵੇਂ ਠੀਕ ਹੋਊਗੀ?
ਨਹੀਂ
ਦਵਾਈ ਤਾਂ ਲੈਣੀ ਪੈਣੀ ਆ, ਜਿਹੜੀ ਮਰਜ਼ੀ ਹਾਲਾਤ 'ਚ ਲੈ ਦਵਾਈ। ਜੀ ਆਪਾਂ ਸਾਰਾ ਕੰਮ ਕਰ ਕਰਕੇ ਹੋ ਗਏ ਆ ਫ੍ਰੀ ਤੇ ਹੁਣ ਮਨ ਕੀਤਾ ਚਾਹ ਪੀਣ ਨੂੰ, ਤੇ ਮੈਂ ਕਿਹਾ ਵੀ ਤੜਕੇ ਦੀ ਵੀ ਪੀਤੀ ਹੋਈ ਆ ਚਾਹ, ਹੁਣ ਚਾਹ ਆਪਾਂ ਘੱਟ ਪੀਨੇ ਆ। ਅੱਗੇ ਤਾਂ ਸੁਬਾਹ ਸੁਬਾਹ ਹੀ ਦੋ ਵਾਰੀ ਚਾਹ ਬਣ ਜਾਂਦੀ ਸੀਗੀ, ਠੰਡ ਦਾ ਕਰਕੇ ਦੋ ਵੀ ਛੱਡ ਕਈ ਵਾਰੀ ਗਰੇਵਾਲ ਸਾਹਿਬ ਜਦੋਂ ਆਏ ਹੁੰਦੇ ਸੀ ਉਹ ਤਾਂ ਤਿੰਨ ਤਿੰਨ ਵਾਰੀ ਪੀ ਲੈਂਦੇ ਸੀ। ਤੇ ਹੁਣ ਮੈਂ ਕਿਹਾ ਵੀ ਚਾਹ ਪੀ ਲਈਏ ਤੇ ਉਸ ਤੋਂ ਬਾਅਦ ਫਿਰ ਕਰਦੇ ਆ ਆਰਾਮ ਥੋੜਾ ਟਾਈਮ। ਤੇ ਫਿਰ ਅੱਜ ਮਸ਼ੀਨ ਕੱਢਣ ਦਾ ਇਰਾਦਾ ਸੀਗਾ, ਸੂਟ ਬਣਾਉਣੇ ਆ, ਤੇ ਫਿਰ ਮੈਂ ਸੋਚਿਆ ਵੀ ਨਹੀਂ, ਹੁਣ ਆਰਾਮ ਕਰਦੇ ਆ ਤੇ ਸ਼ਾਮ ਨੂੰ ਦੇਖਾਂਗੇ, ਮਸ਼ੀਨ ਕੱਢਾਂਗੇ ਬਰਾਂਡੇ ਦੇ ਵਿੱਚ ਤੇ ਫੇਰ ਬਣਾਵਾਂਗੇ ਆਪਾਂ। ਤੇ ਹੁਣ ਆਪਾਂ ਚਾਹ ਰੱਖੀ ਸੀਗੀ ਜੀ, ਪਾਣੀ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਪਾ ਦਈਏ ਮਿੱਠਾ ਚਾਹ ਪੱਤੀ। ਤੇ ਬਾਕੀ ਹੋਰ ਤੁਸੀਂ ਦੱਸੋ ਜੀ ਹਾਲ ਚਾਲ। ਤੇ ਅੱਜ ਆਪਾਂ ਸ਼ਾਮ ਨੂੰ ਬਣਾਵਾਂਗੇ ਜੀ ਕੱਦੂ ਦੇ ਕੋਫਤੇ, ਕੋਫਤਿਆਂ ਦੀ ਸਬਜ਼ੀ ਬਣਾਵਾਂਗੇ, ਫਿਰ ਆਪਾਂ ਕਰਾਂਗੇ ਬਲੌਗ ਸੂਟ ਨਾਲੇ। ਬਾਕੀ ਹੋਰ ਜੀ ਗੁਰਬਾਜ ਨੂੰ ਵੀ ਮੈਂ ਕਿਹਾ ਸੀਗਾ, ਹੁਣ ਆਵਾਜ਼ ਹੀ ਦਿੱਤੀ ਸੀਗੀ, ਮੈਂ ਕਿਹਾ ਆ ਜਾ ਜੇ ਕੁਛ ਖਾਣਾ ਪੀਣਾ ਮੈਂ ਤਾਂ ਖਾ ਲਾ। ਕਹਿੰਦਾ ਨਹੀਂ ਮੰਮਾ ਮੈਂ ਕੁਛ ਨਹੀਂ ਖਾਣਾਗਾ। ਸੁਬਾਹ ਰੋਟੀ ਥੋੜੀ ਜਿਹੀ ਖਾਧੀ ਸੀ ਅੱਜ ਉਹਨੇ, ਕੱਲ ਤਾਂ ਖਿਚੜੀ ਹੋਈ ਖਾਧੀ ਤੇ ਅੱਜ ਥੋੜੀ ਜਿਹੀ ਰੋਟੀ ਤੇ ਦਹੀਂ ਖਾਧਾ ਹੋਇਆ ਵਾ ਬਸ, ਹੋਰ ਕੁਛ ਨਹੀਂ ਖਾਧਾਗਾ। ਉਹਨਾਂ ਦੇ ਘਰੇ ਵੀ ਮੈਂ ਕਿਹਾ ਵੀ ਕੁਛ ਨਾ ਇਹਨੂੰ ਦਿਓ ਜ਼ਿਆਦਾ ਖਾਣ ਨਾਲ, ਫਿਰ ਵੀ ਇਹਨੂੰ ਵੋਮਟਿੰਗ ਨਾ ਆ ਜਾਵੇ, ਥੋੜਾ ਥੋੜਾ ਕਰਕੇ ਹੀ ਖਾਵੇ ਤਾਂ ਵਧੀਆ ਵਾ। ਤੇ ਬਾਕੀ ਬਸ ਹੁਣ ਆਪਾਂ ਫ੍ਰੀ ਹੋ ਗਏ ਆ ਤੇ ਹੁਣ ਮੈਂ ਝੱਟ ਚਾਹ ਪੀ ਕੇ ਆਰਾਮ ਕਰਦੇ। ਹੁਣ ਦਿਨ ਜੇ ਨਾ ਸੁਸਤੀ ਜੀ ਵਾਲੇ ਹੋਏ ਪਏ ਆ, ਦੁਪਹਿਰੇ ਜੇ ਜਾ ਕੇ ਜੇ ਇੱਕ ਦਿਨ ਸੌਂ ਜਾਈਏ ਫਿਰ ਸਾਰੇ ਡੇਲੀ ਉਸ ਟਾਈਮ ਸੁਸਤੀ ਪੈਂਦੀ ਪੈਂਦੀ ਆ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਦਿਨ ਹੀ ਇਦਾਂ ਦੇ ਆ ਹੁਣ, ਥੋੜੇ ਜਿਹੇ ਸੈਡ ਸੈਡ ਜੇ ਉਹ ਵੀ ਜੇ ਮੂਡ ਜਿਹਾ ਕਈ ਵਾਰੀ ਆਫ ਜਿਹਾ ਹੋ ਜਾਂਦਾ ਵਾ, ਫਿਰ ਉਦਾਂ ਹੀ ਨੈਗੇਟਿਵ ਜਿਹਾ ਹੀ ਸੋਚੀ ਜਾਂਦਾ ਵਾ। ਜੇ ਪੋਜ਼ਿਟਿਵ ਜਿਹਾ ਵਾ ਮਨ ਫਿਰ ਪੋਜ਼ਿਟਿਵ ਹੀ ਥਿੰਕਿੰਗ ਜੀ ਹੈ ਨਾ ਹੋਈ ਰਹਿੰਦੀ ਆ। ਤੇ ਬਾਕੀ ਅੱਜ ਹਵਾ ਚੱਲਦੀ ਆ, ਆਪਾਂ ਕੱਪੜੇ ਸੁੱਕਣੇ ਪਾਤੇ ਆ ਚੁਟਕੀਆਂ ਲਾ ਕੇ, ਤੇ ਹਵਾ ਨਾਲ ਮੈਂ ਕਿਹਾ ਡੈਗੀ ਨਾ ਪੈਣ, ਗੁਰਬਾਜ ਦੇ ਨਿੱਕੇ ਨਿੱਕੇ ਕੱਪੜੇ ਜੋ ਹੀ ਡਿੱਗ ਪੈਂਦੇ ਆ। ਤੇ ਬਾਕੀ ਚਲੋ ਠੀਕ ਆ ਜੀ, ਚਾਹ ਆਪਣੀ ਰਿੱਝਣ ਲੱਗ ਗਈ ਆ ਤੇ ਦੁੱਧ ਆਪਾਂ ਪਾਤਾ ਵਾ ਦੁਬਾਰੇ, ਹੁਣ ਚੰਗੀ ਤਰ੍ਹਾਂ ਨਾਲ ਰਿੰਨ ਕੇ ਤੇ ਪੀਨੇ ਆ ਚਾਹ ਬਹਿ ਕੇ ਅੰਦਰ, ਤੇ ਨਾਲੇ ਦੇਖਦੇ ਆ ਵੀਡੀਓ ਵਗੈਰਾ YouTube ਤੇ। ਤੇ ਚਲੋ ਠੀਕ ਆ, ਸ਼ਾਮ ਨੂੰ ਮਿਲਦੇ ਆ ਆਪਾਂ, ਫੇਰ ਬਣਾਉਂਦੇ ਆ ਕੋਫਤਿਆਂ ਦੀ ਸਬਜ਼ੀ ਅੱਜ। ਚਲੋ ਠੀਕ ਆ ਜੀ। ਜੀ ਗੁਰਬਾਜ ਦੁਪਹਿਰੇ ਆ ਗਿਆ ਸੀਗਾ ਘਰੇ ਤੇ ਮੈਂ ਇਹਨੂੰ ਕਿਹਾ ਸੌਂ ਜਾ ਪੁੱਤ ਹੁਣ ਘੰਟਾ ਦੋ ਘੰਟੇ ਵੀ ਬਾਹਰ ਫਿਰਦਾ ਰਹਿਣਾ ਹਨਾ ਸਾਰਾ ਦਿਨ, ਵੀ ਹੁਣ ਤਾਂ ਗਰਮੀ ਹੋ ਗਈ ਮੌਸਮ, ਵੀ ਸ਼ਾਮ ਨੂੰ ਖੇਡਣ ਜਾਇਆ ਕਰੀ, ਹੁਣ ਤੂੰ ਸੌਂ ਜਿਆ ਕਰ। ਤੇ ਇਹ ਕਹਿੰਦਾ ਮੈਂ ਨਹੀਂ ਸੌਣਾਗਾ। ਫਿਰ ਮੈਂ ਇਹਨੂੰ ਗੁੱਸੇ ਜਿਹੇ ਚ ਬੋਲ ਕੇ ਜੇ ਮੈਂ ਇਹਨੂੰ ਅੰਦਰ ਇੱਕ ਵਾਰੀ ਕਿਹਾ, ਮੈਂ ਕਿਹਾ ਚੱਲ ਅੰਦਰ ਚੱਲ, ਬਰਾਂਡੇ ਚ ਉੱਠ ਕੇ ਵਿਚਾਰਾ ਅੰਦਰ ਆ ਕੇ ਬਹਿ ਗਿਆ। ਫਿਰ ਇਹ ਫੋਨ ਦੇਖਦਾ ਦੇਖਦਾ ਸੌਂ ਹੀ ਗਿਆ ਤੇ ਫਿਰ ਮੈਂ ਵੀ ਸੌਂ ਗਈ। ਮੇਰੀ ਵੀ ਟੈਨਸ਼ਨ ਜੀ ਫ੍ਰੀ ਹੋ ਜਾਂਦੀ ਜਦੋਂ ਨਾ ਗੁਰਬਾਜ ਘਰੇ ਹੁੰਦਾ ਵਾ, ਨਹੀਂ ਉਹਨਾਂ ਦੇ ਘਰੇ ਹੋਵੇ ਤਾਂ ਕੋਈ ਪਤਾ ਨਹੀਂਗਾ ਕਦੋਂ ਇਹ ਗੇਟਾਂ 'ਚ ਆ ਕੇ ਫਿਰ ਗੇਟ ਖੜਕਾਈ ਜਾਂਦਾ ਵਾ ਜਾਂ ਇਹਨੇ ਕੁਝ ਖਾਣਾ ਹੁੰਦਾ ਵਾ। ਤੇ ਫਿਰ ਮੈਂ ਤੇ ਗੁਰਬਾਜ ਦੋਨੇ ਸੌਂ ਗਏ। ਹੁਣ ਆਪਾਂ ਉੱਠੇ ਸੀਗੇ, ਮਤਲਬ ਟਾਈਮ ਸਾਢੇ ਕੁ ਤਿੰਨ ਹੋ ਗਿਆ ਸ਼ਾਮ ਦੇ, ਤੇ ਆਪਾਂ ਹੁਣ ਬਣਾਈ ਆ ਜੀ ਚਾਹ।
ਚਾਹ ਪੀ ਕੇ ਉਸ ਤੋਂ ਬਾਅਦ ਬਣਾਉਣੇ ਆਪਾਂ ਸਬਜ਼ੀ। ਚਾਰ ਵਜ ਜਾਣੇ ਆ ਸਬਜ਼ੀ ਵਾਲੀ ਹੁੰਦਿਆਂ ਨੂੰ। ਟਾਈਮ ਹੋ ਚੁੱਕਿਆ, ਪੰਜ ਵੱਜ ਗਏ ਨੇ ਸ਼ਾਮ ਦੇ ਤੇ ਹੁਣ ਆਪਾਂ ਭਾਂਡੇ ਧੋ ਲਈਏ। ਫੋਨ ਦੇਖਦੇ ਰਹੇ ਬੈਠੇ ਵੀਡੀਓ ਵਗੈਰਾ ਤੇ ਹੁਣ ਭਾਂਡੇ ਧੋਣ ਤੋਂ ਬਾਅਦ ਦੇਖ ਸਕਦੇ ਹੋ ਤੁਸੀਂ ਸਿੰਕ 'ਚ ਭਾਂਡੇ ਪਏ ਆਪਣੇ। ਤੇ ਭਾਂਡੇ ਧੋਣ ਤੋਂ ਬਾਅਦ ਫੇਰ ਬਣਾਉਣੇ ਆਪਾਂ ਸਬਜ਼ੀ ਜੀ। ਤੇ ਗੁਰਬਾਜ ਚਲਿਆ ਗਿਆ ਖੇਡਣ ਗੁਆਂਢੀਆਂ ਦੇ ਘਰੇ ਤੇ ਹੁਣ ਆਪਾਂ ਕੰਮ ਕਾਰ ਕਰ ਦਈਏ ਸ਼ੁਰੂ। ਤੇ ਚਲੋ ਜੀ, ਜੁੜੇ ਰਹੋ ਬਲੌਗ ਦੇ ਨਾਲ। ਤੇ ਹੁਣ ਆਪਾਂ ਭਾਂਡੇ ਧੋ ਲਈਏ, ਉਸ ਤੋਂ ਬਾਅਦ ਬਣਾਉਣੇ ਆ ਸਬਜ਼ੀ। ਹਾਂਜੀ, ਆਪਾਂ ਸਾਰਾ ਮਟੀਰੀਅਲ ਤਿਆਰ ਕਰ ਲਿਆ ਵਾ ਕੋਫਤੇ ਬਣਾਉਣ ਲਈ। ਦੇਖ ਸਕਦੇ ਹੋ ਤੁਸੀਂ ਇੱਧਰ ਆਪਣਾ ਤੇਲ ਰੱਖਿਆ ਹੋਇਆ ਵਾ ਤੇ ਪਿਆਜ਼ ਵਗੈਰਾ, ਟਮਾਟਰ ਵਗੈਰਾ ਸਭ ਕੁਝ ਆਪਾਂ ਗ੍ਰਾਈਂਡ ਕਰ ਲਿਆ ਵਾ। ਉਸ ਤੋਂ ਬਾਅਦ ਆਪਾਂ ਤੜਕਾ ਲਗਾ ਦੇਣਾ ਵਾ ਉਹਦੀ। ਛੇ ਵੱਜ ਗਏ ਨੇ ਤੇ ਬਸ ਤੁਹਾਨੂੰ ਪਤਾ ਹੀ ਆ, ਛੋਟਾ ਛੋਟਾ ਕੰਮ ਕਰਦਿਆਂ ਨੂੰ ਥੋੜਾ ਥੋੜਾ ਟਾਈਮ ਬਹੁਤ ਛੇਤੀ ਲੰਘ ਜਾਂਦਾ ਵਾ। ਜਿੰਨਾ ਟਾਈਮ ਅੰਦਰ ਹੀ ਬੈਠੇ ਰਹੀਏ ਓਨਾ ਟਾਈਮ ਜਮਾ ਨਹੀਂ ਸਮਾਂ ਲੰਘਦਾ ਗਾ ਹਨਾ। ਜਦੋਂ ਕੰਮ ਕਰਨ ਲੱਗ ਜਾਈਏ ਉਦੋਂ ਫਿਰ ਮਿੰਟਾਂ 'ਚ ਦੀ ਭੱਜਿਆ ਹੀ ਜਾਂਦਾ ਵਾ ਟਾਈਮ। ਤੇ ਆਪਣਾ ਤੇਲ ਹੋ ਗਿਆ ਵਾ ਜੀ ਗਰਮ ਤੇ ਹੁਣ ਆਪਾਂ ਬਣਾਉਣੇ ਆ ਛੋਟੇ ਛੋਟੇ ਕੋਫਤੇ। ਇੱਕ ਦਿਨ ਕੱਦੂ ਵੀ ਸਬਜ਼ੀ ਆਪਾਂ ਉਸ ਦਿਨ ਬਣਾ ਕੇ ਖਾ ਲਈ ਤੇ ਅੱਜ ਮੈਂ ਸੋਚਿਆ ਵੀ ਕੋਫਤੇ ਦੀ ਸਬਜ਼ੀ ਖਾਣ ਨੂੰ ਜੀ ਕਰਦਾ ਵਾ, ਵੀ ਹੋਵੇ ਨਾ ਤਾਂ ਆਪਾਂ ਬਣਾ ਹੀ ਲਈਏ। ਕਰੇਲੇ ਵੀ ਖਾ ਲਏ, ਇਹ ਵੀ ਭਿੰਡੀ ਰਹਿ ਗਈ ਕੱਲੀ, ਭਿੰਡੀਆਂ ਭਾਈ ਹਜੇ ਲੈ ਕੇ ਘੱਟ ਆਉਂਦੇ ਆ। ਘਰੇ ਆਪਾਂ ਬਸ ਬੀਜ ਦੇਣੀਆਂ ਵਾ ਭਿੰਡੀਆਂ, ਭਿੰਡੀਆਂ ਹੋ ਜਾਣੀਆਂ, ਬਹੁਤ ਭਿੰਡੀਆਂ ਲੱਗਦੀਆਂ ਵਾ। ਦੂਜੇ ਦਿਨ ਪੱਕਣ ਤੇ ਜਮਾ ਜਾਣੀ ਦੀ ਆਏ ਤੇ ਦੋ ਤਿੰਨ ਦਿਨ ਨਾ ਤੋੜੀਏ ਜਮਾ ਪੱਕਣ ਵਾਲੀਆਂ ਹੋ ਜਾਂਦੀਆਂ ਵਾ ਭਿੰਡੀਆਂ। ਫੇਰ ਤਾਂ ਬਸ ਕਈ ਵਾਰ ਆਂਢ ਗੁਆਂਢ ਨੂੰ ਹੀ ਕਹਿਣਾ ਪੈਂਦਾ ਵਾ ਵੀ ਲੈ ਜਾਓ। ਪਿਛਲੇ ਸਾਲ ਪੇਠੇ ਦੀ ਸਬਜ਼ੀ ਬਹੁਤ ਜ਼ਿਆਦਾ ਲੱਗੀ, ਪੂਰੇ ਵੱਡੇ ਵੱਡੇ ਪੇਠੇ ਲੱਗੇ ਸੀਗੇ, ਵੰਡਣੇ ਹੀ ਪਏ, ਕਿਉਂ ਕਰਕੇ ਪੇਠਾ ਜ਼ਿਆਦਾ ਤਾਂ ਖਾਧਾ ਨਹੀਂ ਜਾਂਦਾ ਗਾ, ਸਵਾਦ ਘੱਟ ਲੱਗਦਾ ਮੈਨੂੰ ਤਾਂ ਪੇਠੇ ਦੀ ਸਬਜ਼ੀ। ਕੱਦੂ, ਤੋਰੀਆਂ ਇਹ ਤਾਂ ਬਹੁਤ ਖਾ ਲੈਂਦੇ ਆ, ਭਿੰਡੀਆਂ, ਕਰੇਲੇ। ਤੇ ਬਾਕੀ ਲਓ ਜੀ ਥੋੜੇ ਹੀ ਸੀਗੇ ਕੱਦੂ, ਛੋਟੇ ਛੋਟੇ ਸੀਗੇ ਦੋ ਕੱਚੇ ਜੇ, ਤੇ ਆਪਾਂ ਸਾਰੇ ਇੱਕੋ ਪੂਰ 'ਚ ਹੀ ਪਾਤੇ ਨੇ ਕੋਫਤੇ, ਛੋਟੇ ਛੋਟੇ ਬਣਾ ਲਏ। ਤੇ ਉਸ ਤੋਂ ਬਾਅਦ ਆਪਾਂ ਲਾਉਨੇ ਆ ਜੀ ਤੜਕਾ। ਲਓ ਜੀ ਹੁਣ ਆਪਾਂ ਹੱਥ ਧੋ ਲਈਏ ਤੇ ਜੁੜੇ ਰਹੋ ਬਲੌਗ ਦੇ ਨਾਲ ਤੇ ਲਾਉਨੇ ਫਿਰ ਆਪਾਂ ਸਬਜ਼ੀ ਨੂੰ ਤੜਕਾ ਜੀ। ਕੋਫਤਿਆਂ ਦਾ ਕਲਰ ਦੇਖੋ ਕਿੰਨਾ ਸੋਹਣਾ ਆ ਰਿਹਾ। ਮੈਂ ਕਿਹਾ ਚੰਗੀ ਤਰ੍ਹਾਂ ਨਾਲ ਵਿੱਚੋਂ ਵੀ ਭੁੱਜ ਜਾਣ, ਥੋੜੀ ਜਿਹੀ ਆਪਾਂ ਅੱਗ ਤੇ ਰੱਖੇ ਹੋਏ ਨੇ, ਚੰਗੀ ਤਰ੍ਹਾਂ ਨਾਲ ਵਿੱਚੋਂ ਬਣ ਜਾਣਗੇ ਤੇ ਫਿਰ ਆਪਾਂ ਇਹਨਾਂ ਨੂੰ ਕੱਢਦੇ ਆਂ।
ਜੀ ਕੋਫਤੇ ਆਪਣੇ ਬਣ ਕੇ ਹੋ ਚੁੱਕੇ ਨੇ ਤਿਆਰ, ਦੇਖ ਸਕਦੇ ਹੋ। ਤੇ ਇੱਧਰ ਆਪਣਾ ਤੜਕਾ ਭੁੱਜ ਰਿਹਾ ਵਾ ਹੁਣ। ਤੇਲ ਆਪਾਂ ਥੋੜਾ ਜਿਹਾ ਕੱਢ ਕੇ ਉੱਥੇ ਹੀ ਰੱਖਤਾ ਵਾ ਤੜਕਾ, ਤੜਕਾ ਭੁੱਜੇ ਤੋਂ ਬਸ ਫਿਰ ਆਪਾਂ ਕੋਫਤੇ ਪਾ ਦੇਣੇ ਆ ਵਿੱਚ। ਗਰੇਵੀ ਜੀ ਮੈਂ ਕਿਹਾ ਗਾੜੀ ਬਣ ਜੂਗੀ ਇਹਦੀ, ਤੇ ਆਪਾਂ ਤਾਂ ਕਰਕੇ ਗ੍ਰਾਈਂਡ ਕਰਕੇ ਸਾਰਾ ਮਸਾਲਾ ਤਿਆਰ ਕਰ ਲਿਆ ਸੀਗਾ। ਤੇ ਬਾਕੀ ਚਲੋ ਠੀਕ ਆ ਜੀ, ਹੁਣ ਆਪਾਂ ਨਾਲ ਹੀ ਬਸ ਆਟਾ ਗੁੰਨ ਕੇ ਰੱਖ ਦੇਣਾ ਵਾ, ਫਿਰ ਇਕੱਲੇ ਫੁਲਕੇ ਰਹਿ ਜਾਣਗੇ। ਫੁਲਕੇ ਆਪਾਂ ਰਹਿ ਰਾਸ ਜਦੋਂ ਬਾਬਾ ਲੱਗ ਗਿਆ, ਰਹਿ ਰਾਸ ਦੇ ਟਾਈਮ ਬਸ ਬਣਾ ਲੈਣੇ ਆ। ਬਾਕੀ ਚਲੋ ਠੀਕ ਆ, ਮਿਲਦੇ ਆ ਜੀ ਫੇਰ। ਤੇ ਆਪਣਾ ਤੜਕਾ ਭੁੱਜਦਾ ਵਾ ਜਦ ਤੱਕ ਦੋ ਕੁ ਭਾਂਡੇ ਪਏ ਆ ਉਹ ਮਾਂਜ ਦਈਏ। ਚਲੋ ਠੀਕ ਆ ਜੀ। ਹਾਂਜੀ, ਆਪਾਂ ਹੋ ਗਏ ਸੀਗੇ ਫ੍ਰੀ ਰਸੋਈ ਚੋਂ ਤੇ ਹੁਣ ਆਪਾਂ ਅੱਗ ਜੀ ਲਾ ਕੇ ਹਟੇ ਸੀਗੇ ਪੱਤੇ ਜੇ। ਇਹ 'ਚ ਨਾ ਬਾਹਲਾ ਹੀ ਜ਼ਿਆਦਾ ਬਾਲਣ ਜਿਹਾ ਹੋਇਆ ਪਿਆ ਸੀਗਾ ਬਾਂਸ ਦੇ ਬੂਟੇ 'ਚ, ਤੇ ਇਹਦੇ 'ਚੋਂ ਆਪਾਂ ਸਾਰਾ ਛਿੱਲ ਤੇ ਆ ਛਿਲਕੇ ਜੇ ਇਹਦੇ ਤੋਂ ਲਾਹ ਕੇ ਤੇ ਝਾੜੂ ਦੁਬਾਰੇ ਲਗਾਇਆ। ਹੁਣ ਹੁਣ ਇਹ ਵਧੂ ਵਧਣੇ ਪਊਗਾ ਬਹੁਤ, ਵੈਸੇ ਤਾਂ ਕੰਧ ਦੇ ਬਰਾਬਰ ਚਲਿਆ ਗਿਆ ਵਾ ਬੂਟਾ ਇਹ। ਤੇ ਇੱਥੇ ਆਪਾਂ ਹੋਰ ਕਿਆਰੀ 'ਚ ਲਾਵਾਂਗੇ ਬੂਟੇ। ਤੇ ਇੱਧਰ ਗੇਂਦਿਆਂ ਨੂੰ ਪਤਾ ਨਹੀਂ ਕਾਸ ਤੋਂ ਫੁੱਲ ਹੀ ਨਹੀਂ ਲੱਗੇ, ਦੇਖੋ ਕਿੰਨੇ ਸੰਘਣੇ ਹੋਏ ਪਏ ਆ ਗੇਂਦਿਆਂ ਦੇ ਬੂਟੇ। ਤੇ ਮੈਂ ਹੁਣ ਉਧਰ ਅੱਗ ਲਗਾਈ ਸੀਗੀ ਤੇ ਨਾਲੇ ਪਾਣੀ ਪਾਇਆ ਸੀਗਾ ਇੱਧਰ ਬੂਟਿਆਂ ਨੂੰ ਸਾਰਿਆਂ ਨੂੰ ਪੈਪ ਲਾ ਕੇ। ਤੇ ਬਾਕੀ ਹੋਰ ਤੁਸੀਂ ਸੁਣਾਓ ਜੀ ਗੱਲਬਾਤ। ਵਿਹਲੀ ਸੀਗੀ, ਮੈਂ ਕਿਹਾ ਚਲੋ ਕਿਉਂ ਨਾ ਬੂਟੇ ਦੀ ਸਾਫ਼ ਸਫਾਈ ਜੀ ਕਰ ਦਈਏ ਵਿਚਾਰੇ ਦੀ, ਨਾਲੇ ਪਾਣੀ ਲਗਾਤਾ ਆਪਾਂ ਸਾਰੇ ਬੂਟਿਆਂ ਨੂੰ। ਤੇ ਅਮਰੂਦ ਨੂੰ ਤਾਂ ਸੁਬਾਹ ਪਾਤਾ ਸੀਗਾ ਪਾਣੀ। ਤੇ ਵਿਹੜਾ ਦੇਖੋ ਇੱਧਰ ਆਪਣਾ ਕਿੱਡਾ ਖੁੱਲਾ ਡੁੱਲਾ ਲੱਗ ਰਿਹਾ ਵਾ। ਤੇ ਹੋਰ ਚਲੋ ਠੀਕ ਆ ਜੀ, ਗਮਲੇ ਬਹੁਤ ਸੋਹਣੇ ਲੱਗਦੇ ਆ ਪਏ, ਦਸ ਕੁ ਹੋਰ ਲੈ ਕੇ ਆਉਣੇ ਆ ਗਮਲੇ, ਫੇਰ ਵਧੀਆ ਦਿਲ ਨੂੰ ਸਕੂਨ ਜਿਹਾ ਬੜਾ ਮਿਲਦਾ ਵਾ ਦੇਖ ਕੇ ਹਰੇ ਬਾਈ ਜੀ। ਤੇ ਸੋਹਣੇ ਸੋਹਣੇ ਬੂਟੇ ਫਿਰ ਲਵਾਵਾਂਗੇ ਆਪਾਂ, ਤੇ ਉਧਰ ਵੀ ਲਵਾਉਣੇ ਆ ਬੂਟੇ, ਮਲੇਰਕੋਟਲਿਓਂ ਲੈ ਕੇ ਆਵਾਂਗੇ ਆਪਾਂ ਹੁਣ ਜਦੋਂ ਵੀ ਗਏ। ਤੇ ਰਹਿ ਰਾਸ ਬਾਬਾ ਲੱਗ ਗਿਆ ਵਾ ਕਰਨ, ਤੇ ਬਸ ਆਪਾਂ ਹਜੇ ਨਹੀਂ ਰੋਟੀ ਬਣਾਉਂਦੇ, ਰੁਕ ਕੇ ਬਣਾਵਾਂਗੇ, ਪਹਿਲਾਂ ਜੋਤ ਲਗਾਵਾਂਗੇ ਤੇ ਉਸ ਤੋਂ ਬਾਅਦ ਫਿਰ ਫੁਲਕੇ ਬਣਾਵਾਂਗੇ। ਤੇ ਚਲੋ ਠੀਕ ਆ ਜੀ, ਮਿਲਦੇ ਆ ਫੇਰ, ਤੇ ਜੁੜੇ ਰਹੋ ਵਲੌਗ ਦੇ ਨਾਲ। ਹਾਂਜੀ, ਟਾਈਮ ਹੋ ਗਿਆ ਸਾਢੇ ਸੱਤ ਦਾ ਤੇ ਆਪਾਂ ਰੋਟੀ ਬਣਾ ਲਈ ਆ ਤੇ ਹੁਣ ਖਾਣ ਦੀ ਤਿਆਰੀ ਆ। ਗਰਵਾਜ ਬਸ ਆਉਂਦਾ ਵਾ, ਕਿਹਾ ਹੋਇਆ ਉਹਨਾਂ ਨੂੰ, ਮੈਂ ਕਿਹਾ ਫੜਾ ਜਿਓ, ਤੇ ਫਿਰ ਆਪਾਂ ਖਾਂਦੇ ਆ ਜੀ ਰੋਟੀ। ਬਾਹਰ ਹਨੇਰਾ ਪੂਰੀ ਤਰ੍ਹਾਂ ਨਾਲ ਹੋਇਆ ਪਿਆ ਵਾ ਤੇ ਗਰਵਾਜ ਨੂੰ ਹਜੇ ਤੱਕ ਆਉਣ ਦੀ ਕੋਈ ਬਾਈਤਾ ਹੀ ਨਹੀਂ ਗਈ ਉਹਦੀ। ਤੇ ਬਾਕੀ ਆਪਾਂ ਇੱਥੇ ਹੀ ਕਰਦੇ ਹਾਂ ਅੱਜ ਦੇ ਬਲੌਗ the and, ਤੇ ਕੱਲ ਨੂੰ ਮਿਲਾਂਗੇ ਜੀ ਨਿਊ ਬਲੌਗ ਦੇ ਨਾਲ। ਵੀਡੀਓ ਵਧੀਆ ਲੱਗੀ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜਿਹੜੇ ਨਵੇਂ ਆਏ ਹੋ ਆਪਣੇ ਚੈਨਲ ਤੇ। ਤੇ ਚਲੋ ਜੀ ਠੀਕ ਆ, ਮਿਲਦੇ ਹਾਂ ਕੱਲ ਨਿਊ ਬਲੌਗ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤਦ ਤੱਕ ਦੇ ਲਈ ਸਭ ਨੇ ਆਪੋ ਆਪਣਾ ਧਿਆਨ ਰੱਖਣਾ ਜੀ।